ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਰਜਬਾਹਾ ਉਦੋਲੀ ਕਲਾਂ ਦੇ ਨਜ਼ਦੀਕੀ ਪਿੰਡ ਪੱਡਾ ਅਤੇ ਪਿੰਡ ਰਾਮਲ ਵਿੱਚ ਬੀਤੀ ਰਾਤ ਤਿੰਨ ਜੰਗਲੀ ਸਾਂਬਰਾਂ ਦਾ ਨਹਿਰ ਵਿੱਚ ਡਿੱਗਣ ਦਾ ਮਾਮਲਾ ਪ੍ਰਾਪਤ ਹੋਇਆ ਸੀ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਨਾਲ ਦੋ ਸਾਂਬਰਾਂ ਦਾ ਰੈਸਕਿਊ ਕਰਕੇ ਸੁਰੱਖਿਅਤ ਥਾਂ ਉੱਪਰ ਛੱਡ ਦਿੱਤਾ ਗਿਆ, ਜਦਕਿ ਤੀਸਰੇ ਨੂੰ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਨਹਿਰ ਵਿੱਚੋਂ ਬਾਹਰ ਕੱਢਣ ਦੇ ਬਾਵਜੂਦ ਵੀ ਉਸਨੇ ਦੋ ਵਾਰ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਨਾਲ ਉਸ ਦਾ ਇੱਕ ਸਿੰਗ ਟੁੱਟਣ ਨਾਲ ਉਹ ਕਾਫੀ ਜ਼ਖਮੀ ਹੋ ਗਿਆ ਤੇ ਜਿਸ ਦੀ ਸੂਚਨਾ ਰੈਸਕਿਊ ਕਰਨ ਵਾਲੀ ਟੀਮ ਨੇ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਦਾ ਦੁਬਾਰਾ ਰੈਸਕਿਊ ਕਰਕੇ ਇਲਾਜ ਲਈ ਗੁਰਦਾਸਪੁਰ ਭੇਜ ਦਿੱਤਾ ਗਿਆ। ਉਧਰ ਇਸ ਸੰਬੰਧੀ ਸਥਾਨਕ ਲੋਕਾਂ ਨੇ ਦੱਸਿਆ ਕਿ ਆਏ ਦਿਨ ਇਸ ਨਹਿਰ ਵਿੱਚ ਕੋਈ ਨਾ ਕੋਈ ਜਾਨਵਰ ਡਿੱਗਦਾ ਰਹਿੰਦਾ ਹੈ, ਪਰ ਇਸ ਨਹਿਰ ਨੂੰ ਜਦੋਂ ਪੱਕਾ ਕੀਤਾ ਗਿਆ ਸੀ, ਇਸ ਉੱਪਰ ਕੋਈ ਵੀ ਗਊ ਘਾਟ ਨਹੀਂ ਬਣਾਇਆ ਗਿਆ, ਜਿਸ ਕਾਰਨ ਆਏ ਦਿਨ ਬੇਜ਼ੁਬਾਨ ਜਾਨਵਰ ਮਰ ਰਹੇ ਹਨ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੰਗਲੀ ਜੀਵ ਵਿਭਾਗ ਦੇ ਬਲਾਕ ਅਫਸਰ ਬੀਬੀ ਨਵਜੋਤ ਕੌਰ ਨੇ ਦੱਸਿਆ ਕਿ ਰਜਬਾਹਾ ਉਦੋਲੀ ਕਲਾਂ ਵਿੱਚ ਤਿੰਨ ਜੰਗਲੀ ਸਾਂਬਰ ਡਿੱਗਣ ਦਾ ਮਾਮਲਾ ਪ੍ਰਾਪਤ ਹੋਇਆ ਸੀ ਤੇ ਸਾਡੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਪਿੰਡ ਰਾਮਲ ਅਤੇ ਪਿੰਡ ਪੱਡਾ ਵਿੱਚ ਦੋ ਸਾਂਬਰਾਂ ਦਾ ਰੈਸਕਿਊ ਕਰਕੇ ਸੁਰੱਖਿਅਤ ਥਾਂ ਉੱਪਰ ਛੱਡ ਦਿੱਤਾ ਗਿਆ ਹੈ, ਜਦਕਿ ਤੀਸਰੇ ਸਾਂਬਰ ਦੇ ਜ਼ਿਆਦਾ ਜ਼ਖਮੀ ਹੋਣ ਕਾਰਨ ਉਸ ਦਾ ਇਲਾਜ ਲਈ ਗੁਰਦਾਸਪੁਰ ਲਿਜਾਇਆ ਜਾ ਰਿਹਾ ਹੈ ਤੇ ਠੀਕ ਹੋਣ ਉਪਰੰਤ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਸੁਰੱਖਿਅਤ ਥਾਂ ਉੱਪਰ ਛੱਡਿਆ ਜਾਵੇਗਾ। Bureau report, all Punjab news.
ਪਤਾ ਨਹੀਂ ਨਹਿਰ 'ਚ ਡਿੱਗੀਆਂ ਕਿ ਚੌਡੀ ਚੱਕਦੀਆਂ ਉੱਥੋਂ।
ਕਿੰਨੀਆਂ ਨੇ?
ਦੋ।
ਤੇ ਕੀ ਕੋਈ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ?
ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ।
ਹੂੰ।
ਜੰਗਲੀ ਦਾ ਸ਼ਿਕਾਰ ਨਹੀਂ ਕਰਨਾ ਚਾਹੀਦਾ, ਇਹਨਾਂ ਜੰਗਲ 'ਚ ਮੁੜ ਕੇ ਛੱਡ ਦੇਣਾ ਚਾਹੀਦਾ।
ਮੌਕੇ ਤੇ ਆਈ ਹੈ ਟੀਮ ਉਹਨਾਂ ਦੀ?
ਆਹੋ, ਆਏ ਕੋਈ ਆ ਬੰਦੇ ਉਹਨਾਂ ਦੇ ਨੇ।
ਇਹ ਮਸਲਾ ਕਿਤੇ ਚੁਗਦੀਆਂ ਚੱਕਦੀਆਂ ਨਹਿਰ ਦੇ ਵਿੱਚ ਡਿੱਗੀਆਂ ਨੇ ਤੇ ਨਹਿਰ ਦੋਵੇਂ ਪਾਸੇ ਤੋਂ ਪੱਕੀ ਆ, ਉਹਨਾਂ ਕੋ ਵਿਚਾਰੀਆਂ ਕੋ ਨਿਕਲਿਆ ਨਹੀਂ ਗਿਆ ਤੇ ਇਹ ਕੁਝ ਬੰਦਿਆਂ ਨੇ ਵੇਖੀਆਂ ਨੇ ਵੀ ਇੱਥੇ ਡਿੱਗੀਆਂ ਨੇ। ਜਦੋਂ ਉਹਨੇ ਦੱਸਿਆ ਤੇ ਸਾਡੇ ਪਿੰਡ ਦੇ ਵੀ ਲੋਕ ਕਾਫੀ ਜਿਹੜੇ ਗੁਰਸਿੱਖ ਆਏ ਨੇ ਤੇ ਕੁਝ ਵਿਭਾਗ ਦੇ ਬੰਦੇ ਵੀ ਆਏ ਆ ਤੇ ਇਹਨਾਂ ਯਤਨ ਕਰਕੇ ਤੇ ਬਾਹਰ ਕੱਢੀਆਂ ਨੇ। ਤੇ ਮੇਰਾ ਮੈਸੇਜ ਆ ਸਾਰਿਆਂ ਨੂੰ ਵੀ ਜਿੰਨੇ ਜੰਗਲੀ ਜੀਵ ਆ, ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ, ਕਿਉਂਕਿ ਆਜ਼ਾਦ ਫਿਰਨੇ ਚਾਹੀਦੇ ਨੇ। ਇਹ ਸਾਡੀ ਇੱਕ ਵਿਰਾਸਤ ਆ ਤੇ ਇਹਨਾਂ ਦੀ ਰਾਖੀ ਕਰਨਾ, ਇਹਨਾਂ ਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਵਾ।
ਇਹ ਲੱਗਦਾ ਕਿ ਨਹਿਰੀ ਵਿਭਾਗ ਦੀ ਵੀ ਨਲਾਇਕੀ ਹੈ ਕਿ ਕੋਈ ਗਊ ਘਾਟ ਨਹੀਂ ਬਣਾਇਆ, ਜਾਂ ਅਗਰ ਜੇ ਗਊ ਘਾਟ ਬਣਿਆ ਹੈ ਤੇ ਜਿਹੜੀਆਂ ਕੋਈ ਵੀ ਜਾਨਵਰ ਵਿੱਚ ਡਿੱਗ ਪੈਂਦਾ ਤਾਂ ਉਹ ਬਾਹਰ ਨਿਕਲ ਸਕਦਾ ਹੈ।
ਇਹ ਤਾਂ ਵੈਸੇ ਚਾਹੀਦਾ ਸੀ, ਜਿਵੇਂ ਹੁਣ ਨਹਿਰ ਦੇ ਉੱਤੇ ਮੋਘੇ ਵੀ ਲੱਗੇ ਨੇ ਤੇ ਬੰਦੇ ਪਾਣੀ ਲਾਉਣ ਉਤਰਦੇ ਆ ਤੇ ਉਹਨਾਂ ਨੂੰ ਉਤਰਨ ਵਿੱਚ ਵੀ ਤੰਗੀ ਆਉਂਦੀ ਆ। ਕੋਈ ਘਾਟ ਘੂਟ ਬਣੀ ਹੁੰਦੀ ਤੇ ਇਹ ਵਿਚਾਰੀਆਂ ਕਿਤੇ ਖੋਰ ਖਾਰ ਅੜਾ ਕੇ ਤੇ ਬਾਹਰ ਨਿਕਲ ਵੀ ਸਕਦੀਆਂ ਸੀ। ਤੇ ਇਹ ਥੋੜਾ ਜਿਹਾ ਕੰਮ ਨਹਿਰ ਦਾ ਗਲਤ ਹੋਇਆ, ਜਿਹਦੇ ਕਰਕੇ ਇਹ ਡਿੱਗਦੀਆਂ ਨੇ। ਜਿਹੜਾ ਵੀ ਚੀਜ਼ ਡਿੱਗਦੀ ਆ, ਕੋਈ ਡੰਗਰ ਡਿੱਗ ਪਿਆ ਤੇ ਉਹਦੇ ਕੋਲ ਬਾਹਰ ਨਿਕਲਿਆ ਨਹੀਂ ਜਾਂਦਾ।
ਜਿਹੜੀ ਜੰਗਲੀ ਜੀਵ ਵਿਭਾਗ ਦੀ ਟੀਮ ਆਈ ਹੈ, ਉਹਨਾਂ ਕੋਲ ਕਿੰਨੀਆਂ ਦਾ ਰੈਸਕਿਊ ਕੀਤਾ ਤੇ ਕਿੰਨੀਆਂ ਚ ਬਾਕੀ ਨੇ?
ਤੇ ਇੱਕ ਅਜੇ ਬਾਹਰ ਕੱਢੀ ਆ ਤੇ ਇੱਕ ਕੱਢਣ ਲੱਗੇ ਨੇ, ਇੱਕ ਅਜੇ ਪਾਣੀ ਦੇ ਵਿੱਚ ਹੀ ਆ।
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਤੇ ਇੱਕ ਇਹ ਵਿੱਚ ਹੀ ਆ, ਦੋ ਨਾਲ ਕੱਢਿਆ ਫਿਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਵਿੱਚ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਘ ਹਾਂ, ਹੁਣੇ ਟੁੱਟਿਆ, ਕੱਢ ਦਿਆ ਕੱਢਿਆ, ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਤੋ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ।
ਉਹ ਛੱਡਦੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ। ਲਖਵੀਰ ਸਿੰਘ।
ਇਹ ਸਰ, ਇਹ ਜਿਹੜਾ ਅੱਜ ਰੈਸਕਿਊ ਕਰ ਰਹੇ ਆ, ਕਿਹੜੇ ਜਾਨਵਰ ਕਿਹੜੇ ਨੇ?
ਸਾਂਬਰ ਸਾਂਬਰ।
ਕਿੰਨੇ ਨੇ ਟੋਟਲ ਜਿਹੜੇ ਹੁਣ ਤੇ ਕਿੰਨੇ ਦਾ ਰੈਸਕਿਊ ਕੀਤਾ ਹੁਣ ਤੱਕ?
ਤਿੰਨ ਤਿੰਨ ਹੀ ਹੈ। ਦੋ ਦਾ ਹੋ ਗਿਆ, ਇੱਕ ਦਾ ਰਹਿ ਗਿਆ।
ਇਹ ਕਾਫੀ ਜ਼ਖਮੀ ਹਾਲਤ 'ਚ ਆ, ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ?
ਇਹ ਹੁਣ ਆਉਣ ਡਈ ਗੱਡੀ, ਉੱਥੇ ਲੈ ਕੇ ਜਾਣਗੇ ਗੁਰਦਾਸਪੁਰ।
ਆ ਰਹੇ ਆ ਦੂਜੇ ਅੱਧ- ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ?
ਹਾਂ, ਆ ਰਹੀ ਗੱਡੀ ਆ ਰਹੀ। ਉਹ ਫਿਰ ਜੰਗਲ ਛੱਡਦੇ ਆ।
ਕਿਸ-
ਇਹ ਇਹਨਾਂ ਨੂੰ ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ। ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ, ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।
ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਬੇਜ਼ਬਾਨ ਜਾਨਵਰ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਆ ਤੇ ਆਪ ਡਰਦੇ ਆ। ਜਦੋਂ ਲ- ਜ਼ਿਆਦਾ ਲੋਕੀ ਇਕੱਠੇ ਹੋ ਜਾਂਦੇ, ਇਹਨਾਂ ਦੇ ਦਿਲ ਦੀ ਧੜਕਣ ਵਧਣ ਲੱਗ ਪੈਂਦੀ। ਇਸ ਕਰਕੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਗੁਰੇਜ਼।